ਪਾਤਸ਼ਾਹ, ਇਹਨਾਂ ਦੀਆਂ ਕੀਤੀਆਂ ਹੋਈਆਂ ਸੇਵਾਵਾਂ ਨੂੰ ਫਲ ਲਾਇਓ ਤੇ ਇਸ ਸਮੇਂ ਦਾ ਬੀਜਿਆ ਹੋਇਆ ਚੇਤੇ ਰੱਖਿਓ, ਇਹ ਉੱਗੇਗਾ ਹੀ ਉੱਗੇਗਾ। ਇਸ ਸਮੇਂ ਦਾ ਬੀਜਿਆ ਹੋਇਆ ਤੁਹਾਨੂੰ ਪ੍ਰਾਪਤੀ ਹੋਵੇਗਾ। ਸੋ ਗੁਰੂ ਪਿਆਰਿਓ, ਜਿੰਨੀ ਵੀ ਸੰਗਤ ਆ ਰਹੀ ਹੈ, ਸਭ ਨੂੰ ਬੇਨਤੀ ਹੈ, ਪ੍ਰਸ਼ਾਦਾ ਪਾਣੀ ਛਕੋ, ਲੰਗਰ ਪਾਣੀ ਛਕ ਕੇ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਵੀ ਹੋ। ਜਿਹੜਾ ਅਸਲੀ ਕਾਰਜ ਹੈ, ਉਸ ਕਾਰਜ ਨੂੰ ਵੀ ਕਰਨ ਵਾਸਤੇ ਆਓ। ਸੋ ਗੁਰੂ ਰੂਪ ਸਾਧ ਸੰਗਤ ਜੀ, ਨਗਰ ਕੀਰਤਨ ਆ ਰਿਹਾ ਹੈ, ਸਾਰੀਆਂ ਸੰਗਤ
ਕੋੜੇ ਰੀਠੇ ਪਲ ਵਿੱਚ ਹੋ ਗਏ ਮਿਸ਼ਰੀ ਨਾਲੋਂ ਮਿੱਠੇ। ਕੋੜੇ ਰੀਠੇ ਪਲ ਵਿੱਚ ਹੋ ਗਏ ਮਿਸ਼ਰੀ ਨਾਲੋਂ ਮਿੱਠੇ।
ਸਮਾਂ ਇਸ ਬੱਬੀ ਹੱਥ ਆ ਗਿਆ, ਸਮਾਂ ਇਸ ਬੱਬੀ ਹੱਥ ਆ ਗਿਆ, ਬੰਦਿਆ ਤੂੰ ਬਣ ਅਣਬੋਲ ਨਾ।
ਕੱਟ ਦੂੰ 84 ਵਾਲੇ ਗੇੜ ਨੂੰ, ਇਸ ਤੋਂ ਨਿਆਰੀ ਚੀਜ਼ ਹੋਰ ਨਾ। ਕੱਟ ਦੂੰ 84 ਵਾਲੇ ਗੇੜ ਨੂੰ, ਇਸ ਤੋਂ ਨਿਆਰੀ ਚੀਜ਼ ਹੋਰ ਨਾ।